ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ Singh Dairy Farm ਦੇ ਪੇਜ ਤੇ ਤੁਹਾਨੂੰ ਆਪਣੇ ਆਪਣੇ ਫਾਰਮ ਤੋਂ ਤੋਂ ਵੀ ਇੱਕ ਐਚ ਐਫ ਇੰਪੋਰਟਡ ਵੈੜ ਵਿਖਾ ਰਹੇ ਹਾਂ। ਇਹ ਵੈੜ, ਇਹ ਜਿਹੜੀ ਖੁਦ ਵੈੜ ਹੈ, ਇਹ ਬਰੂਡ ਇਹ ਆਪਣਾ A B S ਦਾ ਬੋਲਿਆ ਬਰੂਡ ਤੇ ਉਹਦੀ ਵੈੜ ਹੈ। ਤੇ ਆਪ ਇਹ ਸੈਕਸਡ ਸੀਮਨ ਦੀ ਆ, ਇਹ ਬਰੂਡ ਦੇ ਸੈਕਸਡ ਸੀਮਨ ਤੋਂ ਟੀਕਾ ਭਰਿਆ ਸੀ ਤੇ ਇਹ ਪੈਦਾ ਹੋਈ ਸੀ ਵੱਛੀ ਆਪਣੀ। ਤੇ ਜਿਹੜੀ ਇਹਦੀ ਮਾਂ ਸੀ ਉਹ A B S ਦੇ ਅਕਸ਼ੇ ਸਾਹਣ ਆ ਤੇ ਉਦੋਂ ਅਕਸ਼ੇ ਸਾਹ ਦੀ ਸੀ। ਤੇ ਅੱਗੋਂ ਇਹਦੇ ਆਪਾਂ ਜਿਹੜਾ ਅਹ, ਟੀਕਾ ਭਰਿਆ ਹੋਇਆ ਗੱਭਣ ਹੈ ਗਾੜੇ, ਤੇ ਇਹਦਾ ਟੀਕਾ ਜਿਹੜਾ ਭਰਿਆ ਹੋਇਆ ਸਪੈਕ ਦਾ ਆ, A B S ਤੇ ਸਪੈਕ ਦਾ ਸੀਮਨ ਲੱਗਿਆ ਹੋਇਆ ਆ। ਤੇ ਬਾਕੀ ਤੁਸੀਂ ਸਕਰੀਨ ਦੇ ਉੱਤੇ ਵੇਖ ਹੀ ਸਕਦੇ ਹੋ ਵੀ ਬਰੂਡ ਦੀ ਵੈੜ ਦੇ ਜਿਹੜੇ ਕਰੈਕਟਰ ਆ, ਜੈਡ ਬਲੈਕ ਦੇ ਵਿੱਚ ਚਿੱਟਾ ਬਣ ਕਲਰ, ਛੋਟੇ ਕੰਨ ਤੇ ਮੂੰਹ, ਹੈਡ ਲੈਂਥ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੀ ਜਿਹੜੀ ਹੈਡ ਲੈਂਥ ਆ ਬਹੁਤ ਚੰਗੀ ਆ। ਤੇ ਬਾਕੀ ਤੁਹਾਨੂੰ ਉਹਦੀਆਂ ਬਰੀਕੀਆਂ ਪਿੱਛੇ ਤੋਂ ਵੀ ਦਿਖਾਉਂਦੇ ਆ ਵੀ ਇਹ ਸੂਣ ਦੇ ਵਿੱਚ ਇਹਦੇ ਤਕਰੀਬਨ ਮਹੀਨਾ ਕੁ ਉੱਪਰ ਪਿਆ ਜੇ। ਇਹ ਅਹ ਅੱਧੋਂ ਅੱਸੂ ਦੇ ਵਿੱਚ ਇਹਦੇ ਜਿਹੜਾ ਪੂਰੇ ਹੋ ਜਾਣਗੇ, ਅੱਸੂ ਮਹੀਨੇ ਦੇ ਲਾਸਟ ਤੇ ਆ ਕੇ। ਤੇ ਬਾਕੀ ਤੁਸੀਂ ਇਹਦੇ ਕਰੈਕਟਰ ਦਾ ਤੁਹਾਨੂੰ ਦੱਸਦੇ ਆ ਵੀ ਇਹ ਬਿਲਕੁਲ ਵਾਈਟ ਦੇ ਵਿੱਚ ਇਹ ਆਪਣਾ ਚਿੱਟਾ ਤੇ ਵਾਈਟ ਦਾ ਕਲਰ ਹੈ, ਬਹੁਤ ਸੋਹਣਾ ਕਲਰ ਆ। ਤੇ ਬਾਕੀ ਤੁਹਾਨੂੰ ਮੈਂ ਬਰੀਕੀ ਚ ਵੀਡੀਓ ਹੋਰ ਇਹਦੇ ਕਰੈਕਟਰ ਵਿਖਾਉਣਾ ਤੁਹਾਨੂੰ ਮੈਂ ਜੀ। ਸਭ ਤੋਂ ਵੱਡੀ ਇੱਕ ਗੱਲ ਆ ਵੀ ਆਪਣੀ ਪਹਿਚਾਣ ਕਿਵੇਂ ਕਰੀਏ ਆਪਾਂ ਵੀ ਜਿਹੜੀ ਵੀ ਇਹ ਕ੍ਰਾਸ ਬਰੀਡ ਆ ਕਿ ਐਚ ਐਫ ਆ। ਇੱਕ ਸਭ ਤੋਂ ਕਾਮਨ ਜਿਹੀ ਗੱਲ, ਬਾਹਲੀ ਵੱਡੀ ਗੱਲ ਨਹੀਂ ਹੋਣੀ ਤੁਹਾਨੂੰ ਦੱਸਣੀ ਵੀ ਜਿਹੜੀ ਤੁਹਾਨੂੰ ਪਤਾ ਨਹੀਂ ਲੱਗ ਸਕੀ, ਪਰ ਸ਼ਾਇਦ ਤੁਹਾਨੂੰ ਇਹ ਚੀਜ਼ ਦਾ ਨਹੀਂ ਅਜੇ ਤੱਕ ਪਤਾ ਲੱਗਿਆ ਹੋਣਾ ਵੀ ਆਪਣਾ ਕ੍ਰਾਸ ਬਰੀਡ ਦੀ ਐਚ ਐਫ ਦੀ ਕਿਵੇਂ ਪਹਿਚਾਣ ਕਰੀਏ। ਕਿ ਇਹ ਕੰਨ ਤੇ ਕ੍ਰਾਸ ਬਰੀਡ ਦੇ ਵੀ ਛੋਟੇ ਹੁੰਦੇ ਆ ਕਈਆਂ ਦੇ, ਕੋਈ ਕ੍ਰਾਸ ਬਰੀਡ ਦੇ ਵਿੱਚ ਵੀ ਚਿੱਟੀ ਤੇ ਕਾਲੀ ਗਾਂ ਆ ਜਾਂਦੀ ਆ। ਪਰ ਜਿਹੜੇ ਪਸ਼ੂਆਂ ਦੀ ਆਹ ਥੱਲੇ ਜਿਹੜੀ ਮੂੰਹ ਥੱਲੇ ਝਾਲਰ ਜਿਹੜੀ ਆ, ਆਹ ਤੁਸੀਂ ਨਿਗਾਹ ਮਾਰ ਲਓ ਜੀ, ਜਿਹੜੇ ਪਸ਼ੂਆਂ ਥੱਲੇ ਇਹ ਝਾਲਰ ਵੱਡੀ ਹੋਊਗੀ ਉਹ ਭਾਵੇਂ ਜਿੰਨੀ ਵੀ ਐਚ ਐਫ 'ਚ ਆ ਉਹਦੀ ਐਚ ਐਫ ਦੇ ਕਰੈਕਟਰ ਘਟਾਊਗੀ। ਜਿੰਨੀ ਝਾਲਰ ਵੱਡੀ ਹੋਈ ਜਾਊਗੀ ਤਾਂ ਉਹ ਐਚ ਐਫ 'ਚੋਂ ਬਾਹਰ ਹੁੰਦੀ ਜਾਊਗੀ, ਜਿਹੜੀ ਇਹਦੀ ਧੌਣ ਦੇ ਥੱਲੇ ਜਿਹੜੀ ਝਾਲਰ ਹੁੰਦੀ ਹੈ ਜੀ ਬਿਲਕੁਲ। ਤੇ ਬਾਕੀ ਤੁਹਾਨੂੰ ਪੂਛ ਦੀ ਤਾਂ ਪਤਾ ਹੀ ਆ ਵੀ ਆਮ ਕ੍ਰੋਸ ਦੇ ਵਿੱਚ ਵੀ ਵੱਡੀਆਂ ਛੋਟੀਆਂ ਆ ਜਾਂਦੀਆਂ ਆ, ਪਰ ਜਿਹੜੀ ਐਚ ਐਫ ਦੀ ਹੈ ਬਿਲਕੁਲ ਪਿਓਰ 'ਚ ਆ, ਇੰਪੋਰਟਡ 'ਚ ਆ, ਉਹਦੀ ਵੀ ਪੂਛ ਆ ਉਹ ਖੁੱਚਾਂ ਤੀਕਰ ਹੀ ਹੋਊਗੀ। ਤੇ ਤੁਹਾਨੂੰ ਹੋਰ ਵਿਖਾਉਂਦੇ ਆ ਲੇਵੇ ਦੀ ਕੁਆਲਿਟੀ ਵੀ ਇਹਦੀ ਬਰੂਡ ਦੀ ਵੈੜ ਦੀ। ਤੇ ਸੂਣ ਦੇ ਵਿੱਚ ਮਹੀਨੇ ਤੋਂ ਉੱਪਰ ਟਾਈਮ ਪਿਆ ਤੇ ਬਹੁਤ ਸ਼ਾਨਦਾਰ ਆ ਲੇਵਾ ਤਿਆਰ ਕਰ ਰਹੀ ਆ। ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਹੋਣੇ ਆ। ਅੱਜ ਤਰੀਕ ਮੰਨ ਲਓ ਆਪਣੀ ਸਤਾਈ ਤਰੀਕ ਆ, ਜਿਹੜੀ ਅੱਗੇ ਚਾਰ ਆਊਗੀ ਤੇ ਜਿਹੜੀ ਉਸ ਤੋਂ ਅਗਲੀ ਚਾਰ ਆ ਉਦੋਂ ਦਿਨ ਪੂਰੇ ਹੋਣਗੇ। ਅੱਜ ਸਤਾਈ ਅੱਠ ਦੋ ਹਜ਼ਾਰ ਚੌਵੀ ਤਰੀਕ ਅੱਜ, ਤੇ ਆਉਂਦੀ ਨੂੰ ਇਹਦੇ ਆਪਣੇ ਸਤਾਈ ਚਾਰ ਦਸ ਨੂੰ ਚਾਰ ਦਸ ਦੋ ਹਜ਼ਾਰ ਚੌਵੀ ਨੂੰ ਦਿਨ ਪੂਰੇ ਹੋ ਜਾਣਗੇ। ਤੇ ਤੁਹਾਨੂੰ ਆਪਾਂ ਉਦੋਂ ਵੀ ਵਿਖਾਵਾਂਗੇ। ਸਿਰਫ ਇੱਕ ਬਰੀਡ ਵਜੋਂ ਤੁਹਾਨੂੰ ਵਿਖਾਈਏ ਵੈੜ, ਆਪਣਾ ਵੇਚਣ ਦਾ ਕੋਈ ਵਿਚਾਰ ਨਹੀਂ ਗਾ। ਤੇ ਮੈਂ ਸੋਚਿਆ ਵੀ ਵੈੜ ਚੰਗੀ ਆ ਤੇ ਵੈੜਾਂ ਨੂੰ ਵੀਰਾਂ ਨੂੰ ਵੈੜ ਵਿਖਾਈਏ ਵੀ ਜਿਹੜੇ ਬਰੂਡ ਨਾਲ ਪਿਆਰ ਕਰਦੇ ਆ, ਜਿਨ੍ਹਾਂ ਵੀਰਾਂ ਕੋਲ ਬਰੂਡ ਦੀ ਵੈੜ ਆ, ਤੇ ਉਹ ਵੀ ਆਪਣੇ ਕਮੈਂਟ ਬਾਕਸ ਦੇ ਵਿੱਚ ਫੋਟੋ ਖਿੱਚ ਕੇ ਭੇਜਣ ਆਪਣੇ ਗਰੁੱਪ ਦੇ ਵਿੱਚ, ਵੀ ਪਤਾ ਲੱਗ ਸਕੇ ਵੀ ਕਿੰਨੇ ਕੁ ਵੀਰਾਂ ਕੋਲ ਬਰੂਡ ਦੀਆਂ ਵੈੜਾਂ ਆ।
ਤੇ ਚੰਗੇ ਸੀਮਨ। ਬਾਕੀ ਜਿਹੜਾ ਇਹਦੇ ਅੱਗੇ ਸੀਮਨ ਤੁਹਾਨੂੰ ਦੱਸਿਆ ਪਹਿਲਾਂ ਵੀ ਸਪੈਕ ਦਾ ਸੀਮਨ ਲੱਗਾ A B S ਦਾ, ਉਹ ਵੀ ਸੈਕਸਡ ਸੀਮਨ ਲੱਗਿਆ ਹੋਇਆ। ਸਭ ਤੋਂ ਵੱਡੀ ਇਹ ਵੀ ਗੱਲ ਹੈ ਵੀ ਇੱਕ ਚੰਗੇ ਬਰੀਡ ਤੋਂ ਇੱਕ ਚੰਗੀ ਬਰੀਡ ਪੈਦਾ ਕੀਤੀ ਜਾ ਸਕਦੀ ਹੈ। ਤੇ ਤੁਸੀਂ ਤੁਹਾਨੂੰ ਉੱਪਰ ਦੀ ਕਰੀ ਵੈੜ ਵਿਖਾ ਦਿੰਦੇ ਆ ਤੇ ਵੈੜ ਵੈੜ ਨੂੰ ਤੁਸੀਂ ਬਰੀਕੀ 'ਚ ਦੂਰ ਤੋਂ ਵੀ ਦੇਖ ਸਕਦੇ ਹੋ। ਤੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦੇਣੇ। ਤੇ ਜਿਹੜੇ ਵੀਰਾਂ ਕੋਲ ਹੋਰ ਵੀ ਚੰਗੀਆਂ ਵੈੜਾਂ ਹੈਗੀਆਂ ਆ, ਉਹ ਵੀ ਕਮੈਂਟ ਬਾਕਸ ਵਿੱਚ ਫੋਟੋ ਖਿੱਚ ਕੇ ਜਾਂ ਵੀਡੀਓ ਬਣਾ ਕੇ ਕਮੈਂਟ ਬਾਕਸ ਵਿੱਚ ਸ਼ੇਅਰ ਕਰਨਾ, ਵੀ ਪਤਾ ਲੱਗ ਸਕੇ ਵੀ ਇਹ ਵੀਰਾਂ ਕੋਲ ਕਿਸ ਕਿਸ ਚੰਗੇ ਚੰਗੇ ਸੀਮਨ ਦੀਆਂ ਕਿਹੜੀਆਂ ਵੈੜਾਂ। ਪਰ ਕੋਸ਼ਿਸ਼ ਕਰਿਓ ਸੈਕਸਡ ਸੀਮਨ ਦੀ ਤੇ ਵੈੜ ਹੀ ਗਰੁੱਪਾਂ 'ਚ ਪਾਇਓ, ਵੀ ਕਿਉਂਕਿ ਸੈਕਸਡ ਸੀਮਨ ਦੇ ਵਿੱਚ ਡੁਪਲੀਕੇਸੀ ਆਉਣ ਦੇ ਚਾਂਸ ਬਹੁਤ ਘੱਟ ਹੁੰਦੇ ਆ। ਤੇ ਬਾਕੀ ਤੁਸੀਂ ਇਹਦੀ ਕਮਰੋੜ ਵੀ ਵੇਖ ਸਕਦੇ ਹੋ, ਬਿਲਕੁਲ ਸਟ੍ਰੇਟ ਆ, ਕੋਈ ਉੱਚੀ ਨੀਵੀਂ ਨਹੀਂ ਗੀ। ਆਮ ਪਸ਼ੂਆਂ ਦੇ ਵਿੱਚ ਕਮੀ ਹੁੰਦੀ ਆ, ਪਰ ਬਿਲਕੁਲ ਸਟ੍ਰੇਟ ਹੈ ਜੀ। ਤੇ ਤੁਹਾਨੂੰ ਥੋੜ੍ਹਾ ਜਿਹਾ ਕੋਸ਼ਿਸ਼ ਕਰਦੇ ਹਾਂ ਵੀ ਥਣ ਨੇੜੇ ਤੋਂ ਵਿਖਾਉਣ ਨੂੰ, ਵੀ ਥਣਾਂ ਦਾ ਲੇਵਾ ਖੋਲ੍ਹਦੀ ਆਉਂਦੀ ਆ, ਬਹੁਤ ਸ਼ਾਨਦਾਰ ਲੇਵਾ ਕੱਢ ਰਹੀ ਆ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।